ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਧੰਜਲ ਤੁਹਾਡੇ ਨਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਤੋਂ। ਜੰਮੂ ਕਸ਼ਮੀਰ ਦੇ ਰਿਆਸੀ ਦੇ ਵਿੱਚ ਸ਼ਰਧਾਲੂਆਂ ਦੀ ਬੱਸ ਉੱਤੇ ਹੋਏ ਹਮਲੇ ਦੇ 3 ਦਿਨਾਂ ਦੇ ਅੰਦਰ 11 ਜੂਨ ਮੰਗਲਵਾਰ ਨੂੰ ਦੋ ਹੋਰ ਅੱਤਵਾਦੀ ਹਮਲੇ ਹੋਏ ਨੇ। ਤਾਂ ਪਹਿਲਾ ਹਮਲਾ ਕਠੂਆ ਜ਼ਿਲ੍ਹੇ ਦੇ ਹੀਰਾਨਗਰ ਦੇ ਪਿੰਡ ਸੈਦਾ ਸੁਖਲ ਦੇ ਵਿੱਚ ਹੋਇਆ ਤੇ ਇੱਥੇ ਅੱਤਵਾਦੀਆਂ ਦੀ ਗੋਲੀਬਾਰੀ ਦੇ ਵਿੱਚ ਇੱਕ ਪਿੰਡ ਵਾਸੀ ਜ਼ਖਮੀ ਹੋ ਗਿਆ ਤੇ ਪੁਲਿਸ ਨੇ ਹਮਲਾ ਕਰਨ ਵਾਲੇ ਦੋ ਅੱਤਵਾਦੀਆਂ ਦੇ ਵਿੱਚੋਂ ਇੱਕ ਨੂੰ ਮਾਰ ਦਿੱਤਾ ਹੈ ਤੇ ਇੱਕ ਦੀ ਭਾਲ ਦੇ ਵਿੱਚ ਸਰਚ ਆਪਰੇਸ਼ਨ ਅਜੇ ਵੀ ਜਾਰੀ ਹੈ। ਤੇ ਇਸ ਦੇ ਨਾਲ ਹੀ ਇਸ ਆਪਰੇਸ਼ਨ ਦੇ ਵਿੱਚ CRPF ਦਾ ਇੱਕ ਜਿਹੜਾ ਜਵਾਨ ਕਬੀਰ ਦਾਸ, ਉਹ ਜ਼ਖਮੀ ਹੋ ਗਿਆ ਹੈ ਤੇ ਜਿਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਤਾਂ ਦੂਸਰਾ ਹਮਲਾ ਜੇਕਰ ਗੱਲ ਕੀਤੀ ਜਾਵੇ, ਦੂਸਰਾ ਹਮਲਾ ਮੰਗਲਵਾਰ ਦੇਰ ਰਾਤ ਡੋਡਾ ਦੇ ਛੱਤਰਗਲਾ ਦੇ ਵਿੱਚ 4 ਰਾਸ਼ਟਰੀ ਰਾਈਫਲਸ ਅਤੇ ਪੁਲਿਸ ਦੀ ਸਾਂਝੀ ਜਾਂਚ ਚੌਂਕੀ ਦੇ ਉੱਤੇ ਹੋਇਆ ਤੇ ਇੱਥੇ ਅੱਤਵਾਦੀਆਂ ਦੀ ਗੋਲੀਬਾਰੀ ਦੇ ਵਿੱਚ 5 ਜਵਾਨ ਜ਼ਖਮੀ ਹੋ ਗਏ ਤੇ ਇੱਥੇ ਮੁਕਾਬਲਾ ਅਜੇ ਜਾਰੀ ਹੈ ਤੇ ਬਾਕੀਆਂ ਨੂੰ ਜਿਹੜਾ ਹੈ, ਜਿਹੜੇ ਜ਼ਖਮੀ ਜਵਾਨ ਹੈ, ਉਹਨਾਂ ਨੂੰ ਇਲਾਜ ਦੇ ਲਈ ਜਿਹੜਾ ਬਾਹਰ ਲਿਜਾਇਆ ਗਿਆ ਤੇ ਫੌਜ ਅਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਵਿੱਚ ਡੋਡਾ ਦੇ ਛਤਰਗਲਾ ਇਲਾਕੇ ਦੇ ਵਿੱਚ ਅੱਤਵਾਦੀਆਂ ਨੂੰ ਘੇਰ ਲਿਆ ਗਿਆ ਹੈ ਤੇ ਗੋਲੀਬਾਰੀ ਅਜੇ ਵੀ ਜਾਰੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਡੋਡਾ ਹਮਲੇ ਦੀ ਜ਼ਿੰਮੇਵਾਰੀ ਕਸ਼ਮੀਰ ਟਾਈਗਰਸ ਨੇ ਲੈ ਲਈ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ 9 ਜੂਨ ਦੀ ਸ਼ਾਮ ਨੂੰ ਜਿਹੜੇ ਰਿਆਸੀ ਦੇ ਵਿੱਚ ਸ਼ਰਧਾਲੂਆਂ ਦੀ ਬੱਸ ਉੱਤੇ ਅੱਤਵਾਦੀ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਵਿੱਚ ਲਗਾਤਾਰ ਅਜਿਹੇ ਹਮਲੇ ਹੋ ਰਹੇ ਨੇ। ਉਸ ਵਿਚਾਲੇ ਜੰਮੂ ਕਸ਼ਮੀਰ ਪੁਲਿਸ ਅਤੇ ਸੈਨਾ ਨੇ ਕੁਝ ਐਕਸਪਰਟਸ ਦੀ ਮਦਦ ਦੇ ਨਾਲ ਅੱਤਵਾਦੀਆਂ ਦੇ ਸਕੈਚ ਵੀ ਤਿਆਰ ਕੀਤੇ ਨੇ, ਸਕੈਚ ਜਾਰੀ ਕੀਤੇ ਨੇ ਤੇ ਜਿਨ੍ਹਾਂ ਨੇ ਸ਼ਰਧਾਲੂਆਂ ਦੀ ਬੱਸ ਉੱਤੇ ਫਾਇਰਿੰਗ ਕੀਤੀ ਸੀ ਅਤੇ ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਉਧਰ ਇਹਨਾਂ ਅੱਤਵਾਦੀ ਹਮਲਿਆਂ ਤੋਂ ਬਾਅਦ ਵਿੱਚ ਜੰਮੂ ਦੇ ADGP ਦਾ ਵੱਡਾ ਬਿਆਨ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਰਿਆਸੀ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਅੱਤਵਾਦੀ ਹਮਲਾ ਹੋਇਆ ਸੀ, ਉਸ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਇੱਕ ਸਕੈਚ ਤਿਆਰ ਕੀਤਾ ਗਿਆ ਹੈ। ਸਕੈਚ ਦੀ ਪਛਾਣ ਕਰਨ ਵਾਲੇ ਨੂੰ 20 ਲੱਖ ਰੁਪਇਆ ਇਨਾਮ ਦਿੱਤਾ ਜਾਏਗਾ। ਤਾਂ ਮੌਕੇ ਤੇ ਜਿਹੜੇ ਮੌਜੂਦ ਚਸ਼ਮਦੀਦ ਸੀ, ਉਹਨਾਂ ਦੀ ਮਦਦ ਦੇ ਨਾਲ ਪੁਲਿਸ ਦੇ ਵੱਲੋਂ ਇੱਕ ਸਕੈਚ ਤਿਆਰ ਕੀਤਾ ਗਿਆ ਹੈ ਤੇ ਇਸ ਸਕੈਚ ਦੀ ਸਿੱਧੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਇਹ ਸਕੈਚ ਜਿਹੜਾ ਐਕਸਪਰਟਸ ਦੀ ਮਦਦ ਦੇ ਨਾਲ ਜਿਹੜਾ ਤਿਆਰ ਕੀਤਾ ਗਿਆ ਹੈ ਤੇ ਜੋ ਵੀ ਇਸ ਦੀ ਪਛਾਣ ਕਰੇਗਾ, ਇਸ ਬਾਰੇ ਜਾਣਕਾਰੀ ਦੇਵੇਗਾ, ਉਸ ਨੂੰ 20 ਲੱਖ ਰੁਪਇਆ ਇਨਾਮ ਵੀ ਰੱਖਿਆ ਗਿਆ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਰਿਆਸੀ ਦੇ ਵਿੱਚ ਸ਼ਰਧਾਲੂਆਂ ਦੀ ਬੱਸ ਉੱਤੇ ਹੋਏ ਹਮਲੇ ਦੇ 3 ਦਿਨਾਂ ਦੇ ਅੰਦਰ 11 ਜੂਨ ਮੰਗਲਵਾਰ ਨੂੰ ਦੋ ਹੋਰ ਅੱਤਵਾਦੀ ਹਮਲੇ ਹੋਏ ਨੇ। ਪਹਿਲਾ ਹਮਲਾ ਕਠੂਆ ਜ਼ਿਲ੍ਹੇ ਦੇ ਹੀਰਾਨਗਰ ਦੇ ਪਿੰਡ ਸੈਦਾ ਸੁਖਲ ਦੇ ਵਿੱਚ ਹੋਇਆ ਤੇ ਇੱਥੇ ਅੱਤਵਾਦੀਆਂ ਦੀ ਗੋਲੀਬਾਰੀ ਦੇ ਵਿੱਚ ਇੱਕ ਪਿੰਡ ਵਾਸੀ ਜਿਹੜਾ ਹੈ ਉਹ ਜ਼ਖਮੀ ਹੋ ਗਿਆ ਹੈ ਤੇ ਪੁਲਿਸ ਨੇ ਹਮਲਾ ਕਰਨ ਵਾਲੇ ਦੋ ਅੱਤਵਾਦੀਆਂ ਦੇ ਵਿੱਚੋਂ ਇੱਕ ਨੂੰ ਢੇਰ ਕਰ ਦਿੱਤਾ ਗਿਆ। ਹਾਲਾਂਕਿ ਇੱਕ ਦੀ ਭਾਲ ਦੇ ਲਈ ਸਰਚ ਆਪਰੇਸ਼ਨ ਹਜੇ ਵੀ ਜਾਰੀ ਹੈ। ਇਸ ਦੇ ਨਾਲ ਹੀ ਇਸ ਆਪਰੇਸ਼ਨ ਦੇ ਵਿੱਚ CRPF ਦਾ ਇੱਕ ਜਵਾਨ ਕਬੀਰ ਦਾਸ ਜ਼ਖਮੀ ਹੋ ਗਿਆ ਹੈ। ਤਾਂ ਇਸ ਸੰਬੰਧ ਵਿੱਚ ਕੀ ਕੁਝ ਜਾਣਕਾਰੀ ਹੈ, ਉਹ ਵੀ ਸੁਣ ਲੈਂਦੇ ਹਾਂ।
इस जगह पर गांव सैद है, ये गांव हीरानगर के थाना के क्षेत्र का है। इस जगह ये नंबरदार लोग रुके, तो उसके बाद जैसे ही ये नमूदार हुए इलाके में लोगों ने अपने, जैसे इन्होंने कोई एक घर में जाकर कुछ लोगों से पानी वगैरह मांगने की कोशिश की, तो जब लोग दहशत में आए तो उसके बाद जैसे सूचना मिली इसकी, तो यहाँ पर SHO और SDPO की टीम मौके पर पहुँची और चूँकि उसमें एक आतंकवादी ने उन पर ग्रेनेड लॉब करने की कोशिश की और एक्सचेंज ऑफ फायर में वो टेररिस्ट मारा गया। तो ये टेररिस्ट मारा गया है और जो दूसरा आतंकवादी है वो इस इलाके में छिपे होने की उसकी खबर है और अभी सर्च ऑपरेशन जारी है।
सर, होस्टेज वाला भी कुछ खबरें हैं?
ऐसी अनकंफर्म्ड रूमर्स इस इलाके में काफ़ी चल रही है कि काफ़ी लोग आहत हुए हैं। 3 उसमें जो सिविलियंस हैं उनकी मृत्यु भी हुई है और बहुत सारे लोग इंजर्ड हैं, लेकिन इसमें सिर्फ एक सिविलियन की इंजरी की हमें सूचना मिली है और उन सिविलियन को हमने सेफली इवैक्यूएट कर लिया है।
होस्टेज है सर?
सर, कहा जा रहा है कि ग्रेनेड से भी हमला हुआ है सिविलियंस पर।
इसके अलावा जो अनकंफर्म्ड रूमर्स हैं इसकी रिगार्डिंग किसी की मृत्यु होने की, किसी की हॉस्टेज होने की अनकंफर्म्ड रूमर्स हैं, तो लिहाजा मैं ये भी कहना चाहूँगा कि इन रूमर्स पर ना जाए और हम इसका पहले कंफर्मेशन देंगे, उसके बाद ही हम कुछ कह सकते हैं।
कोई छतरगल्ला में भी सर इंसिडेंट हुआ है?
सिविलियन जो है सर हालात ठीक।
छतरगला में एक्सचेंज ऑफ फायर हुआ है, वहाँ पर 4RR और जो हमारा पुलिस का जॉइंट नाका है उस पर फायर हुआ है और अभी एक्सचेंज ऑफ फायर चल रहा है।
सर, कहा जा रहा है कि ग्रेनेड्स का हमला भी हुआ है सिविलियंस पर।
इसके अभी ये ऑपरेशनल डिटेल्स हैं सारी, तो इसमें अभी फर्दर इलाके को कॉर्डन में लिया गया है और दूसरे आतंकवादी की सर्च इस इलाके में जारी है।
सर, क्या लग रहा है, फ्रेश इन्फिल्ट्रेशन बिड है?
सर जिस तरह परसों सर एक हाथ यहाँ पर एक
ये लगता है कि फ्रेश इन्फिल्ट्रेशन बिड है और जो ये हुआ है ये गांव में नमूदार हुए हैं 8:30 8:15 बजे के आसपास।
क्या सीआरपीएफ को टारगेट करने की कोशिश?
सर, 3 दिनों में 2 हमले हुए हैं सर जम्मू में, किस तरह से आप देख रहे हैं? क्या पाकिस्तान की बौखलाहट है, किस तरह से आप देखते हैं रियासी के बाद अब?
ये हमारा एक हॉस्टाइल नेबर है जिसके यहाँ पर जो पीसफुल हमारा सारा एनवायरनमेंट है उसको डैमेज करने के लिए उसकी हमेशा कोशिश ये रहती है। तो लिहाजा ये जो इन्फिल्ट्रेशन है ये appear to be fresh infiltration और जैसे एक आतंकवादी मारा गया, दूसरे की भी सर्च जारी है।
परसों एक व्यक्ति की हत्या कर दी, क्या उसके
सीआरपीएफ ग्रुप सेंटर तो नहीं था सर ये टारगेट?
वो इन्वेस्टिगेशन का हिस्सा है अभी।
साथ जुड़ा?
चलिए,
आरआर कैंप को टारगेट करने की कोशिश तो नहीं थी यार?
छतरगला वाला, छतरगला में बेसिकली हमारा डिप्लॉयमेंट है ऑलरेडी, तो उसमें 4RR और हमारे पुलिस का जॉइंट नाका होता है, उस पर फायर हुआ है और अभी रिटेलिएट किया गया और एनकाउंटर जारी।
जी।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰ ਗਿਆ ਤੇ ਜਲੰਧਰ ਦੇ ਨਕੋਦਰ ਚੌਂਕ ਦੇ ਨੇੜੇ ਇੱਕ ਟਿੱਪਰ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਬਾਪ ਬੇਟੇ ਦੀ ਮੌਤ ਹੋ ਗਈ। ਹਾਦਸੇ ਦੇ ਵਿੱਚ ਮਾਰੇ ਲੋਕਾਂ ਦੀ ਪਛਾਣ 42 ਸਾਲਾ ਜਸਵੀਰ ਸਿੰਘ ਦੇ ਵਜੋਂ ਹੋਈ ਹੈ ਤੇ 16 ਸਾਲਾ ਤਰਨਜੀਤ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ। ਜਾਣਕਾਰੀ ਦੇ ਮੁਤਾਬਕ ਜਸਵੀਰ ਸਿੰਘ ਦੀ ਬੇਟੀ ਦਾ ਅੱਜ ਵਿਆਹ ਸੀ ਅਤੇ ਦੋਵੇਂ ਹੀ ਬਾਪ ਬੇਟੇ ਮਕਸੂਦਾ ਮੰਡੀ ਤੋਂ ਸਬਜ਼ੀ ਲੈ ਕੇ ਆਪਣੇ ਘਰ ਵਾਪਸ ਪਰਤ ਰਹੇ ਸਨ ਤੇ ਇਸੇ ਦੌਰਾਨ ਹੀ ਦੁਆਬਾ ਸਕੂਲ ਦੇ ਨੇੜੇ ਇੱਕ ਕੂੜੇ ਦੇ ਢੇਰ ਕੋਲੋਂ ਜਿਹੜਾ ਬਾਈਕ ਸਵਾਰ ਹੈ ਇਹਨਾਂ ਬਾਪ ਬੇਟੇ ਨੂੰ ਇੱਕ ਟਿੱਪਰ ਚਾਲਕ ਨੇ ਟੱਕਰ ਮਾਰ ਦਿੱਤੀ ਅਤੇ ਦੋਵੇਂ ਹੀ ਮੌਕੇ ਉੱਤੇ ਇਹਨਾਂ ਦੀ ਮੌਤ ਹੋ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਬਲ ਮੌਕੇ ਉੱਤੇ ਪਹੁੰਚੇ ਨੇ ਤੇ ਦੋਵਾਂ ਦੀਆਂ ਮ੍ਰਿਤਕ ਦੇਹਾਂ ਨੂੰ ਕੱਪੜਿਆਂ ਦੇ ਨਾਲ ਢੱਕ ਦਿੱਤਾ ਹੈ। ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੋਵਾਂ ਵਿਅਕਤੀਆਂ ਦੇ ਸਰੀਰ ਦੇ ਅੰਗ ਸੜਕ ਉੱਤੇ ਖਿੱਲਰ ਗਏ। ਤੇ ਮ੍ਰਿਤਕ ਜਸਵੀਰ ਸਿੰਘ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਬੇਟੀ ਦਾ ਅੱਜ ਵਿਆਹ ਸੀ ਅਤੇ ਇਸ ਘਟਨਾ ਤੋਂ ਬਾਅਦ ਵਿੱਚ ਪੂਰੇ ਪਰਿਵਾਰ ਦੇ ਵਿੱਚ ਡੂੰਘਾ ਸਦਮਾ ਸਾਰਿਆਂ ਨੂੰ ਲੱਗਿਆ ਹੋਇਆ ਹੈ। ਪੂਰਾ ਪਰਿਵਾਰ ਸੋਗ ਦੀ ਲਹਿਰ ਦੇ ਵਿੱਚ ਹੈ ਤੇ ਇਸ ਹਾਦਸੇ ਤੋਂ ਬਾਅਦ ਵਿੱਚ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ, ਪਰ ਸਥਾਨਕ ਲੋਕਾਂ ਨੇ ਉਸ ਦਾ ਪਿੱਛਾ ਕਰਕੇ ਉਸ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਟਿੱਪਰ ਬਠਿੰਡਾ ਦੀ ਕਿਸੇ ਫਰਮ ਦਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਟਿੱਪਰ ਅਤੇ ਉਸ ਦੇ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਜਲੰਧਰ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪਿਓ ਪੁੱਤ ਦੀ ਮੌਤ ਹੋ ਗਈ ਹੈ। ਧੀ ਦਾ ਵਿਆਹ ਸੀ ਅੱਜ ਤੇ ਇਸੇ ਦੌਰਾਨ ਹੀ ਮਕਸੂਦਾ ਮੰਡੀ ਤੋਂ ਸਬਜ਼ੀ ਲੈਣ ਜਾ ਰਹੀ ਸੀ, ਰਾਸਤੇ ਦੇ ਵਿੱਚ ਇਹ ਹਾਦਸਾ ਵਾਪਰਿਆ। ਟਿੱਪਰ ਦੀ ਟੱਕਰ ਦੇ ਕਾਰਨ ਜਿਹੜੀ ਇਹਨਾਂ ਦੀ ਮੌਤ ਹੋ ਗਈ ਹੈ ਤੇ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਇਹਨਾਂ ਦੇ ਸਰੀਰ ਦੇ ਅੰਗ ਸੜਕ ਉੱਤੇ ਹੀ ਖਿੱਲਰ ਗਏ। ਹਾਲਾਂਕਿ ਪੁਲਿਸ ਦੇ ਵੱਲੋਂ ਮੌਕੇ ਤੇ ਜਿਹੜੇ ਜਾਂਚ ਕੀਤੀ ਜਾ ਰਹੀ ਹੈ। ਟਿੱਪਰ ਚਾਲਕ ਨੇ ਹਾਦਸੇ ਤੋਂ ਬਾਅਦ ਵਿੱਚ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਫਰਾਰ ਹੋ ਵੀ ਗਿਆ, ਪਰ ਲੋਕਾਂ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ ਤੇ ਇਸ ਨੂੰ ਮੌਕੇ ਉੱਤੇ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਟਿੱਪਰ ਚਾਲਕ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਟਿੱਪਰ ਦਾ ਜੋ ਮਾਲਕ ਹੈ ਉਸ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਇਸ ਦੇ ਸੰਬੰਧ ਵਿੱਚ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਦੁਨੀਆ ਦੀ ਚੌਥੀ ਵੱਡੀ ਫੌਜ ਨੂੰ ਨਵਾਂ ਮੁਖੀ ਮਿਲ ਗਿਆ ਹੈ ਤੇ ਥਲ ਸੈਨਾ ਦੇ ਸਹਿ ਮੁਖੀ ਲੈਫਟੀਨੈਂਟ ਜਨਰਲ ਉਪੇਂਦਰ ਦਿਵੇਦੀ ਅਗਲੇ ਫੌਜ ਮੁਖੀ ਹੋਣਗੇ। ਤੇ ਲੈਫਟੀਨੈਂਟ ਜਨਰਲ ਦਿਵੇਦੀ ਮੌਜੂਦਾ ਫੌਜ ਮੁਖੀ ਜਨਰਲ ਮਨੋਜ ਪਾਂਡੇ ਤੋਂ 30 ਜੂਨ ਨੂੰ ਦੁਪਹਿਰ ਬਾਅਦ ਅਹੁਦਾ ਸੰਭਾਲਣਗੇ। ਤੁਹਾਨੂੰ ਦੱਸ ਦਈਏ ਕਿ ਜਨਰਲ ਪਾਂਡੇ ਪਹਿਲਾਂ 31 ਮਈ ਨੂੰ ਰਿਟਾਇਰ ਹੋਣ ਵਾਲੇ ਸੀ ਅਤੇ ਪਰ ਸਰਕਾਰ ਨੇ ਉਹਨਾਂ ਦਾ ਕਾਰਜਕਾਲ 30 ਜੂਨ ਤੱਕ ਵਧਾ ਦਿੱਤਾ ਸੀ। ਤਾਂ ਮੱਧ ਪ੍ਰਦੇਸ਼ ਦੇ ਰੀਵਾ ਦੇ ਰਹਿਣ ਵਾਲੇ ਲੈਫਟੀਨੈਂਟ ਜਨਰਲ ਦਿਵੇਦੀ ਦੀ ਸ਼ੁਰੂਆਤੀ ਪੜ੍ਹਾਈ ਸੈਨਿਕ ਸਕੂਲ ਰੀਵਾ ਦੇ ਵਿੱਚ ਹੋਈ ਅਤੇ 1 ਜੁਲਾਈ 1964 ਨੂੰ ਜਨਮ ਅਤੇ ਨੈਸ਼ਨਲ ਡਿਫੈਂਸ ਅਕਾਦਮੀ ਦੇ ਵਿਦਿਆਰਥੀ ਰਹੇ ਲੈਫਟੀਨੈਂਟ ਜਨਰਲ ਦਿਵੇਦੀ ਸਾਲ 1984 ਦੇ ਵਿੱਚ ਫੌਜ ਦੀ ਜੰਮੂ ਕਸ਼ਮੀਰ ਰਾਈਫਲਸ ਦੀ 18ਵੀਂ ਬਟਾਲੀਅਨ ਦੇ ਵਿੱਚ ਭਰਤੀ ਹੋਏ ਸਨ ਤੇ ਆਪਣੇ ਲਗਭਗ 40 ਸਾਲ ਦੇ ਕਰੀਅਰ ਦੇ ਵਿੱਚ ਕਈ ਮਹੱਤਵਪੂਰਨ ਜ਼ਿੰਮੇਵਾਰੀ ਉਹ ਸੰਭਾਲ ਚੁੱਕੇ ਨੇ। ਥਲ ਸੈਨਾ ਦੇ ਵਿੱਚ ਇਹ ਫੌਜ ਮੁਖੀ ਬਣਨ ਤੋਂ ਪਹਿਲਾਂ ਲੈਫਟੀਨੈਂਟ ਜਨਰਲ ਦਿਵੇਦੀ ਸੈਨਾ ਦੇ ਉੱਤਰੀ ਕਮਾਨ ਦੇ ਮੁਖੀ ਰਹਿ ਚੁੱਕੇ ਹਨ ਤੇ ਉੱਤਰੀ ਕਮਾਨ ਦੇ 2022-24 ਦੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ ਪੂਰਬੀ ਲਦਾਖ ਨੂੰ ਲੈ ਕੇ ਚੀਨ ਦੇ ਨਾਲ ਚੱਲ ਰਹੀ ਗੱਲਬਾਤ ਵਿੱਚ ਅਹਿਮ ਭੂਮਿਕਾ ਨਿਭਾਈ। ਤੇ ਫੌਜ ਦੇ ਉੱਤਰੀ ਕਮਾਨ ਦਾ ਕੰਮ ਚੀਨ ਨਾਲ ਲੱਗਦੀ ਸਰਹੱਦ ਦੀ ਸੁਰੱਖਿਆ ਤੇ ਪਾਕਿਸਤਾਨ ਨਾਲ ਲੱਗਦੀ ਭਾਰਤ ਦੀ ਸਰਹੱਦ ਦੀ ਸੁਰੱਖਿਆ ਕਰਨਾ ਹੈ। ਨਾਲ ਹੀ ਇਸ ਦੀ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਵਿਰੋਧੀ ਮੁਹਿੰਮਾਂ ਦੇ ਵਿੱਚ ਵੀ ਅਹਿਮ ਭੂਮਿਕਾ ਰਹਿੰਦੀ ਹੈ। ਫੌਜ ਦੇ ਨਵੇਂ ਮੁਖੀ ਕੋਲ ਉੱਤਰੀ ਤੇ ਪੱਛਮੀ ਸੀਮਾਵਾਂ ਦੇ ਵਿੱਚ ਕੰਮ ਕਰਨ ਦਾ ਸ਼ਾਨਦਾਰ ਤਜਰਬਾ ਹੈ। ਉਹਨਾਂ ਦੇ ਕੋਲ ਅੱਤਵਾਦੀ ਖਿਲਾਫ ਲੜਨ ਦਾ ਤਜਰਬਾ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲੈਫਟੀਨੈਂਟ ਜਨਰਲ ਦਿਵੇਦੀ ਸੈਨਾ ਦੀ ਆਧੁਨਿਕੀਕਰਨ ਪ੍ਰਕਿਰਿਆ ਦੇ ਵਿੱਚ ਸ਼ਾਮਲ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਆਤਮ ਨਿਰਭਰ ਭਾਰਤ ਵਜੋਂ ਫੌਜ ਦੇ ਵਿੱਚ ਸਵਦੇਸ਼ੀ ਹਥਿਆਰਾਂ ਨੂੰ ਸ਼ਾਮਲ ਕਰਵਾਉਣ ਦੇ ਵਿੱਚ ਵੀ ਅਗਵਾਈ ਉਹਨਾਂ ਕੀਤੀ ਹੈ। ਤਾਂ ਵੱਡੀ ਖਬਰ ਹੈ, ਜਿੱਥੇ ਕਿ ਦੁਨੀਆ ਦੀ ਚੌਥੀ ਫੌਜ ਨੂੰ ਨਵਾਂ ਮੁਖੀ ਮਿਲ ਗਿਆ ਹੈ। ਤਾਂ ਥਲ ਸੈਨਾ ਦੇ ਸਹਿ ਮੁਖੀ ਲੈਫਟੀਨੈਂਟ ਜਨਰਲ ਉਪੇਂਦਰ ਦਿਵੇਦੀ ਅਗਲੇ ਫੌਜ ਮੁਖੀ ਹੋਣਗੇ। ਲੈਫਟੀਨੈਂਟ ਜਨਰਲ ਦਿਵੇਦੀ ਮੌਜੂਦਾ ਫੌਜ ਮੁਖੀ ਜਨਰਲ ਮਨੋਜ ਪਾਂਡੇ ਤੋਂ 30 ਜੂਨ ਨੂੰ ਦੁਪਹਿਰ ਬਾਅਦ ਅਹੁਦਾ ਸੰਭਾਲ ਲੈਣਗੇ। ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ punjab ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਤਾਂ ਗੈਂਗਸਟਰ ਇਕਬਾਲਪ੍ਰੀਤ ਸਿੰਘ ਉਰਫ ਬੱਚੀ ਤੇ ਟਾਰਗੇਟ ਕਿਲਿੰਗ ਦੇ ਦੋਸ਼, ਮਾਫ ਕਰਿਓ, ਗੈਂਗਸਟਰ ਇਕਬਾਲਪ੍ਰੀਤ ਸਿੰਘ ਉਰਫ ਬੁੱਚੀ ਤੇ ਟਾਰਗੇਟ ਕਿਲਿੰਗ ਦੇ ਦੋਸ਼ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਮਨਦੀਪ ਬੱਗਾ ਉਰਫ ਕੈਨੇਡਾ ਨਾਲ ਜੁੜੇ ਦੋ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਗ੍ਰਿਫਤਾਰ ਕੀਤੇ ਗਏ ਦੋਵੇਂ ਸ਼ਖਸ punjab ਸਣੇ ਗੁਆਂਢੀ ਸੂਬਿਆਂ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕਰ ਰਹੇ ਸਨ। ਤਾਂ ਮੁਲਜ਼ਮਾਂ ਦੀ ਪਛਾਣ ਸਿਮਰਜੋਤ ਸਿੰਘ ਤੇ ਪਟਿਆਲਾ ਦੇ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਦੇ ਵਜੋਂ ਹੋਈ ਹੈ ਤੇ ਦੋਵਾਂ ਦੇ ਕੋਲ ਪੁਲਿਸ ਨੇ ਦੋ ਪਿਸਤੌਲਾਂ ਤੇ 11 ਕਾਰਤੂਸ ਵੀ ਬਰਾਮਦ ਕੀਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਡੀਜੀਪੀ punjab ਗੌਰਵ ਯਾਦਵ ਨੇ ਸੋਸ਼ਲ ਮੀਡੀਆ ਅਕਾਊਂਟਸ ਉੱਤੇ ਇਸ ਸੰਬੰਧੀ ਪੋਸਟ ਪਾ ਕੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਦੋਵਾਂ ਦਾ ਅਧਿਕਾਰਿਤ ਇਤਿਹਾਸ ਜਿਹੜਾ ਅਪਰਾਧਿਕ ਇਤਿਹਾਸ ਰਿਹਾ ਹੈ। ਤਾਂ ਵੱਡੀ ਖਬਰ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ punjab ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਤੇ ਗੈਂਗਸਟਰ ਇਕਬਾਲ ਸਿੰਘ ਉਰਫ ਬੁੱਚੀ ਤੇ ਟਾਰਗੇਟ ਕਿਲਿੰਗ ਦਾ ਦੋਸ਼ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਮਨਦੀਪ ਬੰਗਾ ਉਰਫ ਕੈਨੇਡਾ ਨਾਲ ਜੁੜੇ ਦੋ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ punjab ਦੇ ਸੀਐਮ bhagwant mann ਨੇ ਜਾਰੀ ਕੀਤੀ ਹੈ ਵਿਸ਼ੇਸ਼ ਵੀਡੀਓ। ਤੇ ਵਿਸ਼ੇਸ਼ ਵੀਡੀਓ ਇਹ ਜਾਰੀ ਕਰਕੇ punjab ਦੇ ਮਾਪਿਆਂ ਨੂੰ ਸੁਚੇਤ ਕੀਤਾ ਹੈ ਤੇ ਕਰਪਸ਼ਨ ਦੇ ਖਿਲਾਫ punjab ਸਰਕਾਰ ਦੀ ਵਚਨਬੱਧਤਾ ਨੂੰ ਫਿਰ ਦੁਹਰਾਇਆ ਤੇ ਸਰਕਾਰੀ ਨੌਕਰੀ ਦੇ ਬਦਲੇ ਰਿਸ਼ਵਤ ਦੇਣ ਦੇ ਮਾਮਲੇ ਦੇ ਵਿੱਚ ਆਈ ਵੀਡੀਓ। ਤੇ ਤੁਹਾਨੂੰ ਦੱਸ ਦਈਏ ਕਿ punjab ਵਿਜੀਲੈਂਸ ਨੇ ਪੁਲਿਸ ਦੇ ਹੀ ਦੋ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਮੁੱਖ ਮੰਤਰੀ ਨੇ ਕਿਹਾ ਹੈ ਕਿ punjab ਦੇ ਅੰਦਰ ਕੋਈ ਵੀ ਰਿਸ਼ਵਤ ਨਹੀਂ ਚੱਲਦੀ। punjab ਦੇ ਕਿਸੇ ਵੀ ਵਿਭਾਗ ਦੇ ਵਿੱਚ ਪੂਰੀ ਪਾਰਦਰਸ਼ਤਾ ਦੇ ਨਾਲ ਨੌਕਰੀਆਂ ਜਿਹੜੀਆਂ ਦੇ ਰਹੇ ਨੇ, ਤਾਂ ਕਿਸੇ ਵੀ ਸਰਕਾਰੀ ਨੌਕਰੀ ਦੇ ਲਈ ਮਾਪੇ ਕੋਈ ਰਿਸ਼ਵਤ ਨਾ ਦੇਣ, ਅਜਿਹਾ bhagwant mann ਨੇ ਕਿਹਾ। ਕਰਪਸ਼ਨ ਦੇ ਖਿਲਾਫ ਲੜਾਈ ਦੇ ਲਈ ਅਸੀਂ ਪੂਰੀ ਤਰ੍ਹਾਂ ਮਜ਼ਬੂਤ ਹਾਂ, ਅਜਿਹਾ ਮੁੱਖ ਮੰਤਰੀ bhagwant mann ਨੇ ਕਿਹਾ। ਤਾਂ ਅੱਜ ਤੁਹਾਨੂੰ ਦੱਸ ਦਈਏ ਕਿ punjab ਦੇ ਸੀਐਮ bhagwant mann ਨੇ ਇੱਕ ਵਿਸ਼ੇਸ਼ ਵੀਡੀਓ ਜਾਰੀ ਕੀਤੀ ਹੈ ਤੇ ਵਿਸ਼ੇਸ਼ ਵੀਡੀਓ ਜਾਰੀ ਕਰਕੇ punjab ਦੇ ਮਾਪਿਆਂ ਨੂੰ ਕਰਪਸ਼ਨ ਦੇ ਸਬੰਧ ਵਿੱਚ ਉਹਨਾਂ ਦੇ ਵੱਲੋਂ ਸੁਚੇਤ ਕੀਤਾ ਗਿਆ ਤੇ ਇਸ ਸਬੰਧ ਵਿੱਚ ਕੀ ਕੁਝ ਜਾਣਕਾਰੀ ਹੈ, ਸੁਣ ਲੈਂਦੇ ਹਾਂ।
ਦੋਸਤੋ, ਰਿਸ਼ਵਤ, ਭ੍ਰਿਸ਼ਟਾਚਾਰ ਇੱਕ ਇਹੋ ਜਿਹੀ ਸਿਉਂਕ ਹੈ, ਇਹੋ ਜਿਹਾ ਘੁਣ ਹੈ ਜਿਹੜਾ ਸਾਡੇ ਸਮਾਜ ਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਿਹਾ। ਰਿਸ਼ਵਤ ਕਰਕੇ ਬਹੁਤ ਸਾਰੇ ਟੈਲੈਂਟਡ ਜਾਂ ਜਿਨ੍ਹਾਂ ਦਾ ਹੱਕ ਬਣਦਾ ਹੈ, ਇਹੋ ਜਿਹੇ ਨੌਜਵਾਨ ਮੁੰਡੇ ਕੁੜੀਆਂ ਦਾ ਭਵਿੱਖ ਬਰਬਾਦ ਹੋ ਜਾਂਦਾ ਹੈ, ਹੱਕ ਮਾਰਿਆ ਜਾਂਦਾ ਹੈ, ਕਿਉਂਕਿ ਪੈਸੇ ਵਾਲੇ ਰਿਸ਼ਵਤ ਦੇ ਕੇ ਅੱਗੇ ਆ ਜਾਂਦੇ ਨੇ ਤੇ ਉਹ ਰਹਿ ਜਾਂਦੇ ਨੇ। ਜਾਂ ਫਿਰ ਕਈ ਵਾਰੀ ਰਿਸ਼ਵਤ ਇਹੋ ਜਿਹੀ ਜਗ੍ਹਾ ਤੇ ਦੇ ਦਿੱਤੀ ਜਾਂਦੀ ਹੈ ਕਿ ਰਿਸ਼ਵਤ ਦੇਣ ਵਾਲਾ ਵੀ ਪਛਤਾਉਂਦਾ ਹੈ।
ਮੈਂ ਇਹੋ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪੰਜਾਬ ਦੇ ਵਿੱਚ ਵਿਜੀਲੈਂਸ ਨੇ ਅੱਜ 2 ਪੁਲਿਸ ਮੁਲਾਜ਼ਮ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਨੇ 102 ਬੰਦਿਆਂ ਤੋਂ ਪੰਜਾਬ ਪੁਲਿਸ ਦੇ ਵਿੱਚ ਦਰਜਾ 4 ਦੇ ਮੁਲਾਜ਼ਮਾਂ ਦੀ ਭਰਤੀ ਦਾ ਝਾਂਸਾ ਦੇ ਕੇ ਕਿ ਤੁਹਾਡੇ ਬੱਚੇ ਬੱਚਿਆਂ ਨੂੰ ਨੌਕਰੀ ਦਵਾਵਾਂਗੇ, 102 ਵਿਅਕਤੀਆਂ ਤੋਂ 26,02,926 ਰੁਪਏ ਰਿਸ਼ਵਤ ਦੇ ਤੌਰ ਤੇ ਲੈ ਲਏ, ਵੱਖ-ਵੱਖ ਖਾਤਿਆਂ ਜਮ੍ਹਾਂ ਕਰਵਾ ਲਏ। ਇਹ 2021 ਤੋਂ ਕਰ ਰਹੇ ਸੀ ਕੰਮ, 22, 23 ਤੇ ਹੁਣ 24 ਚੋਂ ਫੜੇ ਗਏ। ਦੋਸਤੋ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਇਹ ਜਿਹੜੀ ਸ਼ਿਕਾਇਤ ਹੈ, ਇਹ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ, 95012 00200, 9501200200, ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਕਿ ਇੱਦਾਂ ਇੱਦਾਂ ਹੋ ਗਿਆ ਸਾਡੇ ਨਾਲ, ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ। ਇਸੇ ਤਰ੍ਹਾਂ ਇਸੇ ਹੈਲਪ ਸੈਂਟਰ ਤੇ ਜਿੰਨੇ ਵੀ ਫੋਨ ਆਏ ਨੇ, ਉਹਨਾਂ 'ਚ ਬਹੁਤ ਸਾਰੇ ਸੈਂਕੜਿਆਂ ਦੀ ਗਿਣਤੀ 'ਚ ਮੁਕੱਦਮੇ ਦਰਜ ਕੀਤੇ ਗਏ ਨੇ, ਬਹੁਤ ਸਾਰੇ ਰਿਸ਼ਵਤਖੋਰ ਜਿਹੜੇ ਜੇਲ੍ਹ 'ਚ ਨੇ। ਮੈਂ ਹੱਥ ਬੰਨ੍ਹ ਕੇ ਇੱਕ ਪੰਜਾਬ ਦੇ ਸਾਰੇ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ ਹੈ, ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਨੌਕਰੀ, ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ, ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ ਐਂਟੀ ਕਰਪਸ਼ਨ ਹੈਲਪ ਸੈਂਟਰ ਤੇ, ਜਾਂ ਵਿਜੀਲੈਂਸ ਨਾਲ ਕਿਤੇ ਵੀ, ਹਰ ਇੱਕ ਜ਼ਿਲ੍ਹੇ 'ਚ ਵਿਜੀਲੈਂਸ ਦਾ ਦਫ਼ਤਰ ਹੈ, ਸੰਪਰਕ ਕਰੋ ਤਾਂ ਕਿ ਤੁਹਾਡੇ ਨਾਲ ਕੋਈ ਠੱਗੀ ਨਾ ਵੱਜੇ। ਫੇਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜੇ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ, ਤਾਂ ਤੁਸੀਂ ਇਹ ਗਲਤੀ ਬਿਲਕੁਲ ਨਹੀਂ ਕਰਨੀ, ਕਿਉਂਕਿ ਪੰਜਾਬ ਦੇ ਵਿੱਚ 43,000 ਤੋਂ ਵੱਧ ਨੌਕਰੀਆਂ ਹੁਣ ਤੱਕ ਦੇ ਚੁੱਕੇ ਹਾਂ, ਇੱਕ ਵੀ ਰੁਪਈਆ ਕਿਸੇ ਤੋਂ ਰਿਸ਼ਵਤ ਦਾ ਨਹੀਂ ਲਿਆ ਗਿਆ। ਸਿਰਫ ਤੇ ਸਿਰਫ ਮੈਰਿਟ ਦੇ ਆਧਾਰ ਤੇ ਭਰਤੀ ਹੁੰਦੀ ਹੈ ਕਿਸੇ ਵੀ ਮਹਿਕਮੇ 'ਚ।
ਸੋ ਆਪਣੇ ਨੌਜਵਾਨ ਮੁੰਡੇ ਕੁੜੀਆਂ ਨੂੰ ਵੀ ਮੈਂ ਪੰਜਾਬ ਦੇ ਬੇਨਤੀ ਕਰਦਾ ਕਿ ਇਹੋ ਜਿਹੇ ਝਾਂਸਿਆਂ 'ਚ ਨਾ ਆਓ, ਪੜ੍ਹੋ, ਟੈਸਟ ਦਿਓ, ਟੈਸਟ ਕਲੀਅਰ ਕਰੋ। ਨੰਬਰ ਆ ਗਏ ਤਾਂ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਤੁਹਾਨੂੰ ਮੈਰਿਟ ਤੋਂ ਨੌਕਰੀ ਦਿਵਾਉਣ ਤੋਂ ਕੋਈ ਹਟਾ ਸਕੇ ਜਾਂ ਰੋਕ ਸਕੇ। ਤੁਹਾਡੇ ਘਰੇ ਚਿੱਠੀ ਆਊ, ਉਹ ਸੰਬੰਧਿਤ ਮਹਿਕਮਾ ਜਿਹਦਾ ਤੁਸੀਂ ਪੇਪਰ ਦਿੱਤਾ ਹੈ, ਟੈਸਟ ਦਿੱਤਾ ਹੈ, ਉਹ ਤੁਹਾਡੇ ਨਾਲ ਸੰਪਰਕ ਕਰੂਗਾ। ਸੋ ਇਸ ਤਰ੍ਹਾਂ ਦੇ ਜਿਹੜੇ ਝਾਂਸੇਬਾਜ਼ ਨੇ ਉਹਨਾਂ ਤੋਂ ਬਚੋ। ਮੈਂ ਬਤੌਰ ਮੁੱਖ ਮੰਤਰੀ ਇਹ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ।
ਤਾਂ ਇਸ ਦੇ ਨਾਲ ਹੀ ਮੌਸਮ ਨੂੰ ਲੈ ਕੇ ਅਗਲੀ ਵੱਡੀ ਖਬਰ, ਜਿੱਥੇ ਕਿ ਪੰਜਾਬ ਦੇ ਵਿੱਚ ਆਉਣ ਵਾਲੇ 4 ਦਿਨਾਂ ਦੇ ਵਿੱਚ ਤੇਜ਼ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਤਾਂ ਮੌਸਮ ਵਿਭਾਗ ਨੇ ਅੱਜ 12 ਜ਼ਿਲ੍ਹਿਆਂ ਦੇ ਵਿੱਚ ਲੂ ਦਾ ਯੈਲੋ ਤੇ 8 ਜ਼ਿਲ੍ਹਿਆਂ ਦੇ ਵਿੱਚ ਔਰੰਜ ਅਲਰਟ ਜਾਰੀ ਕਰ ਦਿੱਤਾ ਹੈ। ਤੇ ਦੂਸਰੇ ਪਾਸੇ ਪਿਛਲੇ 24 ਘੰਟਿਆਂ ਦੇ ਵਿੱਚ ਤਾਪਮਾਨ ਦੇ ਵਿੱਚ 1.0 ਡਿਗਰੀ ਦਾ ਵਾਧਾ ਹੋਇਆ ਹੈ। ਤਾਪਮਾਨ ਦੇ ਅੱਜ ਦੇ ਹੋਰ ਵਧਣ ਦੇ ਆਸਾਰ ਨੇ। ਤਾਂ ਸੂਬੇ ਦੇ ਸਾਰੇ ਜ਼ਿਲ੍ਹਿਆਂ ਦਾ ਅਧਿਕਤਮ ਤਾਪਮਾਨ ਹੁਣ 40 ਪਾਰ ਕਰ ਗਿਆ ਹੈ। ਤਾਂ ਪਠਾਨਕੋਟ ਦੀ ਜੇਕਰ ਗੱਲ ਕੀਤੀ ਜਾਵੇ, ਪਠਾਨਕੋਟ ਸਭ ਤੋਂ ਵੱਧ ਗਰਮ ਰਿਹਾ ਹੈ ਤੇ ਜਿੱਥੇ ਕਿ ਤਾਪਮਾਨ 46.9 ਡਿਗਰੀ ਦਰਜ ਕੀਤਾ ਗਿਆ ਹੈ। ਤੇ ਇਸ ਦੇ ਬਾਅਦ ਬਠਿੰਡਾ 45.9 ਤੇ ਇਸ ਦੇ ਨਾਲ ਹੀ ਅੰਮ੍ਰਿਤਸਰ 45.1 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ। ਲੁਧਿਆਣਾ ਦੇ ਵਿੱਚ 44.3, ਪਟਿਆਲਾ ਦੇ ਵਿੱਚ 44.5, ਫਰੀਦਕੋਟ ਦੇ ਵਿੱਚ 43.0, ਗੁਰਦਾਸਪੁਰ ਦੇ ਵਿੱਚ 44.0, ਫਤਿਹਗੜ੍ਹ ਸਾਹਿਬ ਦੇ ਵਿੱਚ 43.0, ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ 43.6 ਤੇ ਮੋਹਾਲੀ ਦੀ ਜੇਕਰ ਗੱਲ ਕੀਤੀ ਜਾਵੇ, ਮੋਹਾਲੀ ਦੇ ਵਿੱਚ 43.2, ਰੋਪੜ ਦੇ ਵਿੱਚ 42.2 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਦੇ ਮੁਤਾਬਕ ਇਸ ਮੌਸਮ ਹੀਟ ਸਟ੍ਰੋਕ ਦਾ ਖਤਰਾ ਵੱਧ ਜਾਂਦਾ ਹੈ ਤੇ ਅਜਿਹੇ ਦੇ ਵਿੱਚ ਜਿੰਨਾ ਸੰਭਵ ਹੋ ਸਕੇ ਘਰ ਦੇ ਅੰਦਰ ਹੀ ਰਹੋ। ਤਾਂ ਮੌਸਮ ਵਿਭਾਗ ਦੇ ਵੱਲੋਂ ਲੂ ਦਾ ਯੈਲੋ ਅਲਰਟ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੋਗਾ, ਪਟਿਆਲਾ, ਮੋਹਾਲੀ, ਮਲੇਰਕੋਟਲਾ ਤੇ ਫਤਿਹਗੜ੍ਹ ਦੇ ਲਈ ਜਾਰੀ ਕਰ ਦਿੱਤਾ ਗਿਆ, ਜਦੋਂ ਕਿ ਔਰੇਂਜ ਅਲਰਟ ਸੰਗਰੂਰ, ਮਾਨਸਾ, ਬਠਿੰਡਾ, ਲੁਧਿਆਣਾ, ਬਠਿੰਡਾ, ਬਰਨਾਲਾ ਤੇ ਮੁਕਤਸਰ ਸਾਹਿਬ ਤੇ ਫਰੀਦਕੋਟ, ਫਾਜ਼ਿਲਕਾ ਦੇ ਲਈ ਜਾਰੀ ਕਰ ਦਿੱਤਾ ਗਿਆ। ਤਾਂ ਮੌਸਮ ਵਿਭਾਗ ਦੇ ਮੁਤਾਬਕ ਕੱਲ੍ਹ ਯਾਨੀ ਕਿ 13 ਜੂਨ ਨੂੰ ਵੀ ਲਗਭਗ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਤੇ ਇਸ ਬਾਰੇ ਕੀ ਕੁਝ ਜਾਣਕਾਰੀ ਹੈ, ਉਹ ਵੀ ਸੁਣ ਲੈਂਦੇ ਹਾਂ।
ਉੱਤਰ ਭਾਰਤ ਸਣੇ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦੇ ਕਾਰਨ ਜਿੱਥੇ ਜਨਜੀਵਨ ਪ੍ਰਭਾਵਿਤ ਹੋ ਰਿਹਾ, ਉੱਥੇ ਹੀ ਜੇਕਰ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਦੇ ਕਾਰਨ ਆਖਿਆ ਜਾ ਰਿਹਾ ਕਿ ਸਬਜ਼ੀਆਂ ਦੇ ਜੋ ਰੇਟ ਨੇ ਅਸਮਾਨੀ ਛੂਹ ਰਹੇ ਨੇ। ਅਸੀਂ ਸੰਗਰੂਰ ਦੀ ਸਬਜ਼ੀ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਜੋ ਸਬਜ਼ੀ ਵਿਕਰੇਤਾ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਜੋ ਸਬਜ਼ੀ ਇੱਥੇ ਖਰੀਦਣ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਵੀ ਆਖਿਰਕਾਰ ਸਬਜ਼ੀ ਮਹਿੰਗੀ ਹੋਣ ਦੇ ਅਸਲ ਕਾਰਨ ਕੀ ਆ, ਕਿਉਂ ਇੰਨੀ ਸਬਜ਼ੀ ਮਹਿੰਗੀ ਹੋ ਗਈ ਅਤੇ ਲੋਕਾਂ ਦੇ ਵੱਸ ਤੋਂ ਬਾਹਰ ਹੁੰਦੀ ਜਾਂਦੀ ਹੈ ਸਬਜ਼ੀ। ਕੀ ਨਾਮ ਹੈ ਸਰ?
ਮੁਹੰਮਦ ਨਾਜ਼ਿਮ।
ਨਾਜ਼ਮ, ਸਬਜ਼ੀ ਦਾ ਕੰਮ ਕਰਦੇ ਹੋ, ਕਿੰਨੀ ਕੁ ਮਹਿੰਗੀ ਹੋ ਰਹੀ ਆ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ, ਕੀ ਕਾਰਨ ਆ?
ਗਰਮੀ 'ਚ ਹਮੇਸ਼ਾ ਮਹਿੰਗੀ ਹੁੰਦੀ ਨੇ। ਗਰਮੀ 'ਚ ਸਬਜ਼ੀ ਵੀ ਘੱਟ ਹੁੰਦੀ ਨੇ, ਲੂ ਕਰਕੇ ਗਰਮੀ ਸੌਦਾ ਖਰਾਬ ਹੁੰਦੇ ਨੇ। ਲੋਕ ਜ਼ਿਮੀਦਾਰ ਦੀ ਉਹਨੂੰ ਪੈਸੇ ਨਹੀਂ ਪੂਰਾ ਹੁੰਦੇ ਨੇ, ਉਹ ਰੋਂਦੇ ਨੇ, ਵੇਚਣੇ ਵਾਲੇ ਰੋਂਦੇ ਨੇ, ਖਾਣੇ ਵਾਲੇ ਰੋਂਦੇ ਨੇ। ਇਹ ਗਰਮੀ 'ਚ 2-3 ਮਹੀਨਾ ਹੀ ਹੁੰਦੇ ਨੇ, ਕੀ ਕਰੀਏ?
ਬਿਲਕੁਲ, ਕੀ ਨਾਮ ਵੀਰੇ?
ਮੇਰਾ ਨਾਮ ਸ਼ਦਾਬ ਹੈ ਸਰ।
ਜੇਕਰ ਗੱਲ ਕੀਤੀ ਵੀ ਇੱਕ ਤਾਂ ਕਹਿੰਦੇ ਨੇ ਗਰਮੀ ਨੇ ਵੱਟ ਕੱਢ ਰੱਖੇ ਨੇ, ਪਰ ਦੂਜਾ ਸਬਜ਼ੀ ਨੇ ਲੋਕਾਂ ਦਾ ਕਹਿੰਦੇ ਧੂੰਆਂ ਕੱਢਤਾ ਇਸ ਵਾਰ।
ਧਨੀਆ 400 ਰੁਪਏ ਕਿਲੋ ਹੈ ਸਰ, 40 ਰੁਪਏ ਦਾ 100 ਗ੍ਰਾਮ। ਔਰ ਧਨੀਆ ਇੱਕ ਐਸੀ ਚੀਜ਼ ਹੈ, ਉਹ ਤੋਂ ਬਿਨਾਂ ਸਾਡਾ ਕੰਮ ਹੀ ਨਹੀਂ ਹੈਗਾ। ਮੇਰਾ ਰੈਸਟੋਰੈਂਟ ਹੈ ਸਰ, ਹਰ ਆਈਟਮ 'ਚ ਧਨੀਆ ਪਾਉਣਾ ਪੈਂਦਾ ਹੈ। ਔਰ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪੂਰੀ ਮੰਡੀ 'ਚ ਤੁਸੀਂ ਦੇਖ ਲਓ, ਇੱਕ ਜਾਂ ਦੋ ਦੁਕਾਨ ਹੋਣਗੀਆਂ ਜਿਹਦੇ ਧਨੀਆ ਮਿਲੂਗਾ। ਲਿਆਉਣਾ ਹੀ ਬੰਦ ਕਰਤਾ ਲੋਕਾਂ ਨੇ, ਇੰਨਾ ਮਹਿੰਗਾ ਕੋਈ ਲੈਂਦਾ ਹੀ ਨਹੀਂ, ਖਰੀਦਦਾ ਨਹੀਂ। ਅਤੇ ਬਾਕੀ ਕਿਸੇ ਵੀ ਸਬਜ਼ੀ ਦੀ ਗੱਲ ਕਰ ਲਓ, ਆਹ ਸ਼ਿਮਲਾ ਮਿਰਚ ਪਈ ਹੈ 80 ਰੁਪਏ ਕਿੱਲੋ, 60 ਰੁਪਏ ਕਿੱਲੋ। ਕੋਈ ਵੀ ਸਬਜ਼ੀ ਅੱਜ ਦੇ ਟਾਈਮ 'ਚ 20-30 ਰੁਪਏ ਕਿੱਲੋ ਹੈ ਹੀ ਨਹੀਂ।
ਯਾਨੀ ਕਿ ਲੋਕਾਂ ਦੀ ਰਸੋਈ ਦਾ ਤਾਂ ਬਜਟ ਹਿਲਿਆ ਤਾ।
ਬਿਲਕੁਲ ਹਾਲਾਤ ਤਾਂ ਸਰ, ਬਿਲਕੁਲ ਹਾਲਾਤ ਤਾਂ ਨੂਨ ਤੋਂ ਲੈ ਕੇ, ਨੂਨ 5-7 ਰੁਪਏ ਦੀ ਹੁੰਦੀ ਸੀ 1 ਕਿੱਲੋ ਦੀ, ਅੱਜ ਦੇ ਟਾਈਮ 'ਚ 30 ਰੁਪਏ ਦੀ ਹੈ ਸਰ। ਤੇਲ ਦੇਖ ਲਓ, 130-40 ਰੁਪਏ ਕਿੱਲੋ ਤੇਲ ਮਿਲਦਾ ਹੈ। ਹਰ ਚੀਜ਼ ਮਹਿੰਗੀ ਹੈ, ਬਹੁਤ ਬੁਰਾ ਹਾਲ ਹੈ। ਬਸ ਐਂ ਹੈ ਵੀ ਪਹਿਲਾਂ ਥੋੜ੍ਹੇ ਜਿਹੇ ਪੈਸੇ ਬਚਾ ਲੈਂਦਾ ਤਾ, ਅੱਜ ਦੇ ਟਾਈਮ 'ਚ ਕੋਈ ਪੈਸਾ ਨਹੀਂ ਬਚਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਧਨੀਏ ਦੀ ਗੱਲ ਕੀਤੀ ਆ ਵੀ ਜੋ ਅੱਜ ਤੋਂ 15-20 ਦਿਨ ਪਹਿਲਾਂ ਧਨੀਆ ਮੰਡੀਆਂ ਦੇ ਵਿੱਚ ਰੁਲਦਾ ਹੋਇਆ ਦਿਖਾਈ ਦੇ ਰਿਹਾ ਸੀ, ਪਰ ਹੁਣ 400 ਰੁਪਏ ਕਿਲੋ ਧਨੀਏ ਦਾ ਰੇਟ ਸੁਣ ਕੇ ਕਿਤੇ ਨਾ ਕਿਤੇ ਜੋ ਆਮ ਬੰਦਾ ਉਹਦੀ ਪਹੁੰਚ ਤੋਂ ਬਾਹਰ ਹੁੰਦੀ ਜਾ ਰਹੀ ਹੈ। ਸਬਜ਼ੀ ਹੋਵੇ ਜਾਂ ਧਨੀਆ ਹੋਵੇ, ਅਕਸਰ ਵੇਖਿਆ ਜਾਂਦਾ ਸੀ ਜਦੋਂ ਸਬਜ਼ੀ ਲੈਂਦੇ ਹਾਂ ਤਾਂ ਥੋੜ੍ਹਾ ਬਹੁਤ ਮਿਰਚਾਂ ਦੇ ਨਾਲ ਧਨੀਆ ਜ਼ਰੂਰ ਦੇ ਦਿੱਤਾ ਜਾਂਦਾ ਸੀ, ਪਰ ਹੁਣ ਕਹਿੰਦੇ ਨੇ ਕਿ ਧਨੀਆ ਦਾ ਰੇਟ ਇੰਨਾ ਵੱਧ ਗਿਆ ਕਿ ਮੈਨੂੰ ਨਹੀਂ ਲੱਗਦਾ ਕਿ ਕੋਈ ਦੁਕਾਨਦਾਰ ਧਨੀਆ ਫ੍ਰੀ ਦਊਗਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਕਿਸ ਤਰ੍ਹਾਂ ਵੇਖਦੇ, ਇੱਕ ਤਾਂ ਗਰਮੀ ਨੇ ਵੱਟ ਕੱਢ ਤੇ ਦੂਜਾ ਮਹਿੰਗਾਈ ਨੇ।
ਬਿਲਕੁਲ ਜੀ, ਬਿਲਕੁਲ, ਬਹੁਤ ਮਹਿੰਗਾਈ ਚੱਲ ਰਹੀ ਹੈ ਜੀ, ਸਬਜ਼ੀ ਬਹੁਤ ਮਹਿੰਗੀ ਹੋ ਰਹੀ ਹੈ। ਕੋਈ ਵੀ ਲੈ ਲਓ ਸਬਜ਼ੀ ਤੁਸੀਂ, ਕੋਈ 60 ਰੁਪਈਏ, 80 ਰੁਪਈਏ, 50 ਰੁਪਈਏ ਤੋਂ ਘੱਟ ਸਬਜ਼ੀ ਨਹੀਂ ਹੈ ਕੋਈ।
ਕੀ ਕਾਰਨ ਮੰਨਦੇ ਹੋ?
ਕਾਰਨ ਬਸ ਗਰਮੀ, ਗਰਮੀ ਕਰਕੇ ਲਾ ਲਓ, ਘੱਟ ਆਉਂਦੀ ਸਬਜ਼ੀ, ਆਉਂਦੀ ਹੋਣੀ ਘੱਟ ਹੋਣੀ ਕੋਈ ਕਾਰਨ ਉਹ ਤਾਂ ਕੋਈ ਕਾਰਨ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਗਰਮੀ ਦੇ ਕਾਰਨ ਗਰਮੀ ਆ ਜੋ ਲਗਾਤਾਰ ਵੱਧਦੀ ਜਾ ਰਹੀ ਆ, ਜਿੱਥੇ ਗਰਮੀ ਦੇ ਲੋਕ ਸਤਾਏ ਹੋਏ ਨੇ, ਉੱਥੇ ਹੀ ਜੇਕਰ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਦੇ ਕਾਰਨ ਜੋ ਸਬਜ਼ੀਆਂ ਦੇ ਰੇਟ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ।
ਤਾਂ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ravneet ਸਿੰਘ ਬਿੱਟੂ ਨੇ ਕੇਂਦਰੀ ਰਾਜ ਮੰਤਰੀ ਵਜੋਂ ਅਹੁਦਾ ਸੰਭਾਲ ਲਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ravneet bittu ਨੇ ਕੇਂਦਰੀ ਰਾਜ ਮੰਤਰੀ ਵਜੋਂ ਕੰਮਕਾਜ ਸੰਭਾਲਿਆ ਹੈ। ravneet bittu ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ। ਤਾਂ ਤੁਹਾਨੂੰ ਦੱਸ ਦਈਏ ਕਿ ਫੂਡ ਪ੍ਰੋਸੈਸਿੰਗ ਅਤੇ ਰੇਲ ਰਾਜ ਮੰਤਰੀ ਦੇ ਰੂਪ ਦੇ ਵਿੱਚ ਕੰਮਕਾਜ ਸੰਭਾਲਿਆ ਉਹਨਾਂ ਨੇ ਤੇ PM Modi ਦੀ ਗਾਈਡਲਾਈਨਸ ਦੇ ਅਨੁਸਾਰ ਕੰਮ ਕਰਾਂਗਾ, ਅਜਿਹਾ ravneet bittu ਨੇ ਕਿਹਾ। ਤਾਂ ਕੇਂਦਰ ਦੇ ਵਿੱਚ ਜ਼ਿੰਮੇਵਾਰੀ ਦੇਣ ਦੇ ਲਈ ਪੀਐਮ ਅਤੇ ਗ੍ਰਹਿ ਮੰਤਰੀ ਦਾ ਉਹਨਾਂ ਨੇ ਧੰਨਵਾਦ ਕੀਤਾ ਹੈ ਤੇ ਪੰਜਾਬ ਦੇ ਲਈ ਆਪਣੇ ਫਰਜ਼ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗਾ, ਅਜਿਹਾ ravneet bittu ਨੇ ਕਿਹਾ। ravneet bittu ਨੇ ਅਹੁਦਾ ਸੰਭਾਲ ਲਿਆ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਰਾਜ ਮੰਤਰੀ ਦੇ ਵਜੋਂ ravneet bittu ਨੇ ਅਹੁਦਾ ਸੰਭਾਲਿਆ। ਇਸੇ ਦੌਰਾਨ ਪ੍ਰਧਾਨ ਮੰਤਰੀ narendra modi ਦਾ ਤੇ ਗ੍ਰਹਿ ਮੰਤਰੀ ਦਾ ਧੰਨਵਾਦ ਕੀਤਾ ਹੈ ਤੇ ਕੀ ਕੁਝ ਕਿਹਾ ਉਹਨਾਂ ਨੇ, ਸੁਣ ਲੈਂਦੇ।
सबसे पहले MOS railways का मैं ऑफिस और पदभार संभाल रहा हूँ। मैं इसके लिए देश के प्रधानमंत्री श्री narendra modi जी, हमारे होम मिनिस्टर साहब श्री amit shah जी, हमारे पार्टी प्रेसिडेंट भी और मंत्री श्री नड्डा साहब और ख़ास तौर पे हमारे रेलवे मिनिस्टर अश्विनी वैष्णव जी, उनका मैं जहाँ thanks करता हूँ, आभार व्यक्त करता हूँ। और ख़ास तौर पे हमारी रेलवे चेयरमैन, मेंबर साहबान, हमारे डीजी रेलवे और सारे ऑफिसर साहबान की टीम, जिन्होंने ये जिम्मेवारी सबके साथ बैठ के ही निभानी है। और आज मुझे ऑफिस संभालने का जो मौका मिला है, मैं आप खुद नहीं सारे देशवासियों को इस चीज़ की मुबारकबाद देता हूँ, बधाई देता हूँ। और जो एक रेलवे मिनिस्ट्री ऐसी है जो आम से आम, गरीब से गरीब वहाँ तक और मीडियम चाहे कोई अमीर से अमीर वहाँ तक जुड़ी हुई मिनिस्ट्री है। और हम सब मिलके रेलवे सारे कर्मचारियों से लेके चाहे कोई फोर्थ क्लास हो, चेयरमैन तक एक टीम बना के हम कैसे आगे बढ़ सकते हैं, क्योंकि आज ज़माना बहुत नया है और तेजी का ज़माना है, उस तरीके से हम कैसे एट पार इंटरनेशनल लेवल, क्योंकि जितना बड़ा हमारा देश है, मैं समझता हूँ बहुत बड़ा उसमें चाहे वो पैसेंजर हो चाहे गुड्स ट्रेन, उसमें बहुत बड़ा रोल है वो रेलवे का है। और रेलवे ऐसी है जो 24 घंटे, चाहे कोविड रहा कुछ रहा, कभी ट्रेन और रेलवे महकमा कभी रुका नहीं, तो उसे और गति देनी है और सारी रेलवे मिनिस्ट्री की टीम के साथ मिलके काम करना है। जो और प्रधानमंत्री जी मोदी जी की जो गाइडेंस है उसके साथ इसे और मंत्री जी की गाइडेंस के साथ इसे आगे बढ़ाना है।
ਫਿਲਹਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਸਿਰਫ ਇੰਨਾ ਹੀ। ਇਸੇ ਤਰ੍ਹਾਂ ਹੋਰ ਨਵੀਆਂ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਬਣੇ ਰਹੋ Sanjha TV ਦੇ ਨਾਲ।